ਮੈਂ ਤਾਂ ਕਾਲਜੋਂ ਵੀ ਲੇਟ ਹੋ ਗਈ, ਸਫਾਈ ਤਾਂ ਹੋ ਗਈ। ਮੈਂ ਹੁਣ ਬਾਪੂ ਨੂੰ ਬੋਲ ਮਾਰ ਦਨੇ ਵੀ ਨਾ ਭਾਈ ਨੂੰ ਵੀ ਰੋਟੀ ਖਾ ਲਓ। ਬਾਪੂ ਰੋਟੀ ਖਾ ਲਓ।
ਹਾਂ ਭਾਈ, ਤੂੰ ਗਈ ਨਹੀਂ ਕਾਲਜ ਕੁੜੀਏ?
ਕਿੱਥੇ ਜਾਂਦੀ, ਸਾਨੂੰ ਭੁੱਖਿਆਂ ਨੂੰ ਦੇਖਿਆ ਨਹੀਂ ਗਿਆ।
ਕਿਉਂ ਉਹਨੇ ਨਹੀਂ ਪਕਾਈ ਰੋਟੀ?
ਉਹ ਤਾਂ ਵਿੱਚ ਹੀ ਬੈਠੀ ਅੰਦਰ, ਕਹਿੰਦੀ ਮੇਥੋਂ ਨਹੀਂ ਤੁਹਾਡੇ ਨਾਲ ਪੱਕਦੇ।
ਰਵੀ ਨੇ ਖਾ ਲਈ ਰੋਟੀ?
ਖਾ ਲਿਓ ਨੀ ਤੜਕੀ ਪੂੜੇ। ਉਹਨੇ ਕਿਹੜੇ ਪੂੜੇ ਖਾਏ? ਉਹ ਤਾਂ ਤੜਕੇ ਦੀ ਵਿੱਚ ਹੀ ਬੈਠੀ ਆ, ਉਹਨੇ ਤਾਂ ਝਾੜੂ ਵੀ ਨਹੀਂ ਚੱਕਿਆ ਅੱਜ।
ਅੱਛਾ, ਉਹ ਤੂੰ ਕਿੱਥੇ ਕਿਹੜੇ ਵੇਲੇ ਤਾਂ ਤੂੰ ਰੋਟੀ ਪਕਾਏਂਗੀ, ਹੱਥ ਫੂਕ ਕੇ ਫੇਰ ਤੂੰ ਪੜਨ ਜਾਏਂਗੀ। ਤੂੰ ਆਪਦਾ ਵਗ ਜਾਂਦੀ, ਅਸੀਂ ਆਪੇ ਦੇਖ ਲਾਂਗੇ ਮਗਰੋਂ।
ਕੋਈ ਨਾ, ਮੈਂ ਬਿੰਦਰ ਲੇਟ ਵਗ ਜੂੰਗੀ, ਤੁਸੀਂ ਰੋਟੀ ਖਾ ਲਓ, ਨਾਲੇ ਉਹਨੂੰ ਬੋਲ ਮਾਰਦੇ ਰੋਟੀ ਖਾ ਲੂਗਾ, ਉਹਨੂੰ ਬੈਠੀ ਰਹਿਣ ਦੇ ਅੰਦਰ।
ਉਹਨੂੰ ਤਾਂ ਉਹੀ ਪਕਾ ਕੇ ਦਿਉ ਨਾ ਨਾ ਹੁਣ ਤੂੰ ਉਹਦੀ ਵੀ ਜ਼ਿੰਮੇਵਾਰੀ ਲਏਂਗੀ।
ਆਹੋ ਖਾ ਲੈ ਤਾਂ ਖਾ ਲਾਂਦਾ ਤਾਂ ਉਹ ਨਾਨ।
ਵਿਆਹ ਤਾਂ ਕਰਤਾ ਆਪਾਂ ਨੇ, ਸਾਰਾ ਕੁਝ ਕਰਤਾ, ਤੂੰ ਆਪਣੀਆਂ ਲਾ ਲਾ ਦੋ ਦੋ।
ਆਹੋ, ਉਹ ਵੀ ਖਾਈ ਬੈਠਾ ਨਾਨ।
ਕਿਉਂ?
ਉਹ ਤਾਂ ਕਹਿੰਦੀ ਤੁਸੀਂ ਉਹ ਲਾ ਲਓ ਆਪਦੀਆਂ, ਮੇਥੋਂ ਨਹੀਂ ਕਹਿੰਦੀ ਪੱਕਦੀਆਂ।
ਉਹ ਤਾਂ ਮੈਂ ਪਹਿਲਾਂ ਚਾਹ ਨੂੰ ਵੀ ਕਿਹਾ ਸੀ ਉਹਨੂੰ, ਮੇਰੇ ਕੋਲੇ ਵਗ ਗਿਆ ਦੁੱਧ 'ਚ ਪੱਤੀ ਤਾਂ ਹੀ ਨਾ ਨਾ ਉਹ ਆਇਆ ਮੁੜ ਕੇ, ਨਾ ਚਾਹ ਆਈ ਐ।
ਭਾਲਦਾ ਉਹ ਤਾਂ ਦੁੱਧ 'ਚ ਪੱਤੀ ਤੋਂ।
ਆ ਭਾਈ ਔਖਾ ਹੋ ਗਿਆ ਕੁੜੀਏ, ਹੈ ਕਹੀ ਜੀ ਨਿਕਲ ਗਈ ਹਨਾ।
ਹੋਰ
ਹੈ ਇਹੋ ਜਿਹਾ ਸੋਚਿਆ ਨਹੀਂ ਸੀਗਾ। ਉਹਦਾ ਗੱਲਾਂ ਦਾ ਦੇਖ, ਉਹ ਤਾਈ ਲੈ, ਤਾਈ ਨੂੰ ਉਂਗਲਾਂ ਲਾਈ ਗਈ, ਉਹ ਕਰੇ ਉਹ ਕਲੇਸ਼ ਪਵਾਈ ਜਾਂਦੀ ਐ।
ਇਹ ਤਾਂ ਬਾਲੇ ਹਾਂ।
ਉਹਨੇ ਸਾਰੇ ਪਿੰਡ 'ਚ ਡੌਂਡੀ ਪਿੱਟ ਰੱਖੀ ਐ।
ਜੇ ਤਾ ਜੇ ਤਾਈ ਨੂੰ ਦੱਸਿਆ ਇਹਨੇ ਤਾਂ ਹੀ ਤਾਈ ਨੂੰ ਪਤਾ ਲੱਗਿਆ, ਨਹੀਂ ਤਾਈ ਨੂੰ ਕੀ ਸੁਪਨੇ ਆ ਗਏ ਵੀ ਕੀ ਬਣਦਾ ਇਹਨਾਂ ਦੇ ਘਰੇ।
ਉਹ ਤਾਂ ਭਾਈ ਇਹੀ ਜੀ ਐ, ਉਹ ਤਾਂ ਸਾਰੇ ਪਿੰਡ 'ਚ ਰੇੜੂਏ ਵਾਂਗੂ ਫਿਰਦੀ ਐ। ਕੱਲੇ ਕੱਲੇ ਘਰ ਦੱਸਤਾ ਉਹਨਾਂ ਨੇ ਵੀ ਉਹਨਾਂ ਦੀ ਤਾਂ ਨਣਦ ਭਰਜਾਈ ਦੀ ਬਣਦੀ ਨਹੀਂ ਹੈਗੀ।
ਫਿਰ ਜੇ ਘਰੋਂ ਜਾਂਦੀਆਂ ਨੇ ਗੱਲਾਂ ਫੇਰ ਇਹ ਦੱਸਦੀ ਆ ਵੀ ਨਹੀਂ ਉਹਨੂੰ ਕੋਈ ਸੁਪਨੇ ਆਉਂਦੇ ਨੇ, ਜੇ ਇਹਨੇ ਦੱਸਿਆ ਤਾਂ ਪਤਾ ਲੱਗਿਆ ਉਹਨੂੰ ਵੀ।
ਉਹ ਬਾਈ ਮੈਂ ਇਹਨੂੰ ਵੀ ਸਮਝਾਇਆ, ਸਾਡੇ ਵਾਲੇ ਨੂੰ, ਆਪਣੇ ਨੂੰ ਸਮਝਾਇਆ ਤੇ ਇਹਨੂੰ ਵੀ ਤੂੰ ਭਾਈ, ਉਦੋਂ ਤਾਂ ਮੇਰਾ ਸਾਲਾ ਕਹਿੰਦਾ ਮੈਂ ਤੈਨੂੰ ਪੂੜੇ ਉਹ ਕਰਕੇ ਦੇਊਂਗਾ ਫੁੱਲ, ਐ ਫੁੱਲ ਫੜਾਇਆ ਕਰੇ।
ਇਸੇ ਦੀ ਸਿਰ ਚੜਾਈ ਹੋਈ ਸੀ ਪਹਿਲਾਂ,
ਮੇਰੇ ਸਾਲੇ ਨੂੰ ਮੈਂ ਬਥੇਰਾ ਕਿਹਾ ਓਏ ਨਾ ਸਿਰ ਚੜਾ, ਨਾ ਸਿਰ ਚੜਾਇਆ, ਆਉਂਦੇ ਨਹੀਂ ਸਿਰ ਚੜਾ ਲਈ ਇਹਨੇ।
ਇਸੇ ਸਿਰ ਚੜਾਈ ਹੋਈ ਹੁਣ ਇਸੇ ਸਿਰ ਚ ਕਰੀ ਆਉਂਦੀਆਂ ਨੇ।
ਚੱਲ ਭਾਈ ਮੈਂ ਦੇਖਦਾ ਤੇ ਮਾਂ ਪਿਓ ਨੂੰ ਬੁਲਾਉਣਾ ਨਹੀਂ ਕਹਿਣਾ ਉਹਨੂੰ ਮੈਂ ਰਵੀ ਨੂੰ।
ਇਹਦੇ ਮਾਂ-ਬਾਪਾਂ ਨੂੰ ਬੁਲਾ ਲਾ, ਫੇਰ ਇਹ ਕੋਈ ਗੱਲ ਰਾਹ ਪਊ, ਨਹੀਂ ਇਹ ਨਹੀਂ ਖੜੀ ਹੁੰਦੀ।
ਇਹ ਤਾਂ ਭਾਈ ਦਿਨੋਂ ਦਿਨ ਸਿਰ ਚੜੀ ਜਾਂਦੀ ਹੈ, ਸਿਰ ਚੜੀ ਜਾਂਦੀ ਹੈ। ਮੈਨੂੰ ਐ ਦੀ ਵੀ ਚੱਲ ਸੁਧਰ ਜੂ ਸੁਧਰ ਜੂ,
ਜੇ ਨਾ ਇਹਦੇ ਮਾਂ-ਬਾਪ ਕੁਛ ਬੋਲੇ ਤਾਂ ਭੂਆ ਨੂੰ ਸੱਦ ਲਾਂਗੇ, ਜੇ ਨਾ ਇਹ ਕੋਈ ਬੋਲੇ ਇਹਦੇ ਮਾਂ-ਬਾਪ।
ਇਹ ਤਾਂ ਹੁਣੇ ਕਹਿੰਦੀ ਹੈ ਮੇਰੇ ਨਾਲ ਜ਼ਮੀਨ ਲਵਾਓ, ਐਂ ਕਹਿੰਦੀ ਹੈ। ਅਸਲ ਤਾਂ ਇਹ ਤਾਂ ਕਲੇਸ਼ ਕਰਦੀ ਹੈ ਇਹ ਜ਼ਮੀਨ ਦੇ ਨਾਂ ਨੂੰ।
ਜ਼ਮੀਨ ਨਾ ਕਿਤੇ ਨਾ
ਹੈਂ ਉਹ ਮੁੰਡਾ ਜਿਹਾ ਵੀ ਥੱਲੇ ਲੱਗ ਰਿਹਾ ਤੇ ਭਾਈ ਜ਼ਿਆਦੇ ਲੱਗ ਰਿਹਾ ਉਹ
ਉਸੇ ਸਿਰ ਚੜਾਈ ਹੋਈ ਆ ਬਾਲੀ ਇਹ ਹੁਣ ਪਿੱਟਦਾ।
ਹੈ। ਲੈ ਤਾਂ ਹੁਣ ਤੇਰੀ ਪੜ੍ਹਾਈ ਖਰਾਬ ਹੋ ਜਾਂਦੀ ਐ। ਕਿੰਨਾ ਕੁ ਚਿਰ ਤੂੰ ਐ ਰੋਟੀਆਂ ਪਕਾ ਕੇ ਜਾਇਆ ਕਰੇਂਗੀ?
ਸਾਰੇ ਤਾਂ ਪਿੰਡ 'ਚ ਇਹਨੇ ਬੇਇੱਜ਼ਤੀ ਕਰਤੀ। ਜੇ ਇਹਨੇ ਤਾਈ ਨੂੰ ਦੱਸਿਆ, ਉਹਨੇ ਗਾਹਾਂ ਜਾ ਕੇ ਦੱਸਿਆ, ਹੁਣ ਤਾਂ ਪਿੰਡ 'ਚ ਵੀ ਥੂ ਥੂ ਹੋਈ ਪਈ ਆ ਸਾਰਿਆਂ ਨੂੰ।
ਲੈ ਆਕੇ ਸਾਡੀ ਕੁੜੀ ਐ ਆ ਮੋਬਾਈਲਾਂ ਤੇ ਕਰਦੀ ਐ, ਬਾਹਰ ਅੰਦਰ ਭੱਜੂ ਅਕੇਲੇ ਹੈ।
ਸਾਰੇ ਪਿੰਡ 'ਚ ਵੀ ਥੂ ਥੂ ਕਰਾਤੀ ਇਹਨੇ ਤਾਂ।
ਭਾਈ ਬਹੁਤ ਖਰਾਬ ਆ। ਚੱਲ ਕੋਈ ਨਹੀਂ, ਪਾ ਰੋਟੀ ਉਹਨੂੰ ਮੈਂ ਕਹਿਣਾ ਵੀ ਤੂੰ ਆਪਦੇ ਭਾਈ ਨੂੰ ਬੁਲਾ ਇਹਨੂੰ ਸੱਸ ਸਹੁਰੇ ਨੂੰ।
ਲੈ ਬੈਠ ਤੂੰ ਰੋਟੀ ਖਾ ਲੈ, ਮੈਂ ਉਹਨੂੰ ਉਹਨੂੰ ਬੁਲਾ ਕੇ ਲਿਆਉਣੀ ਆ, ਤੂੰ ਰੋਟੀ ਖਾ ਲੈ ਆਪਦੀ।
ਹਾਂ ਵੀ ਉਹਨੂੰ ਕਹਿਣਾ ਵੀ ਸੱਸ ਸਹੁਰੇ ਨੂੰ ਬੁਲਾ ਵੀ ਭਾਈ ਗੱਲਬਾਤ ਕਰੀਏ ਕੋਈ, ਹਨਾ।
ਹਾਂ
ਇਹਦਾ ਗੱਲ ਭਾਈ ਐ ਆ ਕੁੜੀ, ਜੇ ਤਾਂ ਹੁੰਦੀ ਤੇਰੀ ਮਾਂ ਫਿਰ ਤਾਂ ਮੈਂ ਉਹਨੂੰ ਵੀ ਕਹਿ ਦਿੰਦਾ ਇਹ ਤਿੰਨ ਮਾਰਦੀ ਗੋਤਣੀ 'ਚ ਹੈ, ਉਹਦੇ ਮੈਂ ਛੱਡਦਾ।
ਹੂੰ ਹੋਰ ਹੂੰ।
ਉਹਨੇ ਵੀ ਭਾਈ ਇਹ ਚਮੜਾ ਰੱਖੀ ਆ, ਹੁਣ ਕਰੀਏ ਬਣੇ ਵੀ ਕੀ। ਮੈਂ ਤਾਂ ਉਹਨੂੰ ਕਿਹਾ ਤੜਕੇ ਚਾਹ ਲਿਆ, ਨਾ ਚਾਹ ਜਾਂ ਨਾ ਆਪ ਆਇਆ। ਤੀਵੀਂ ਦੀ ਕੁੱਛ ਚ ਵੜ ਵੜ ਕੇ ਫੇਰ ਬਹਿ ਗਿਆ ਅੰਦਰ। ਉਹਨੂੰ ਪਤਾ ਨਹੀਂ ਕੀ ਕਹੀ ਜਾਂਦਾ ਨਾ ਕਹਿ।
ਉਹਨੂੰ ਆਏ ਆ, ਉਹਨੂੰ ਵੀ ਆਏ ਵੀ ਇਹ ਕਾਲਜ ਜਾਣਾ ਹਟ ਜੂਗੀ, ਆਏ ਨਹੀਂ ਜਾਣੋਂ ਹਟਦੀ, ਕੰਮ ਤੇ ਇਸੇ ਨੂੰ ਲਾਵਾਂਗੇ ਤੇ ਦੇਖਦਾ ਜਾ।
ਆਪਣੇ ਸਾਹਮਣੇ ਆਪਣੇ ਆਪਣੇ ਸਾਹਮਣੇ ਦਾ ਮੇਰੇ ਸਾਹਮਣੇ ਤਾਂ ਕਹੀ ਜਾਂਦਾ ਮੈਂ ਕਹਿਣਾ ਕਹਿਣਾ, ਅੰਦਰ ਜਾ ਕੇ ਉਹਦਾ ਬਣ ਜਾਂਦਾ।
ਹੂੰ
ਬਾਈ ਕਾਹਨੂੰ ਕਹਿੰਦਾ ਇਹ ਕੁਛ? ਜੇ ਕਹਿਣਾ ਹੁੰਦਾ ਹੁਣ ਉਹ ਸਿਆਣੀ ਨਾ ਬਣ ਜਾਂਦੀ ਹੈ।
ਇਹਨਾਂ ਦੀ ਇੱਕ ਰਾਏ ਆ ਦੋਆਂ ਦੀ ਵੀ ਜ਼ਮੀਨ ਸਾਡੇ ਨਾਲ ਲੱਗ ਜੂ, ਇਹਨਾਂ ਦੀ ਦੋਆਂ ਦੀ ਇੱਕ ਰਾਏ ਆ, ਉਹ ਵੀ ਘੱਟ ਨਹੀਂ ਹੈਗਾ।
ਨਹੀਂ ਜ਼ਮੀਨ ਇਹਨਾਂ ਨੂੰ ਹੁਣੇ ਲਵਾ ਕੇ ਮੈਂ ਕਿੱਧਰ ਜਾਊਂ ਭਾਈ? ਬੁੜੇ ਹੱਡੀ ਮੈਂ ਹੁਣ ਕਿੱਥੇ ਹੱਥ ਫੂਕੂੰਗਾ? ਆਪਾਂ ਤਾਂ ਦੋਨਾਂ ਨੂੰ ਕੱਢ ਦੇਣਗੇ, ਕਿੱਥੋਂ ਦੇਣੇ ਨੇ ਇਹਨਾਂ ਨੇ ਪੂੜੇ ਆਪਾਂ ਨੂੰ ਇਹਨਾਂ ਨੇ।
ਚੱਲ ਪੂੜੇ ਨਾ ਤੂੰ ਉਹੀ ਖਾ ਲੈ ਅੱਜ ਪੂੜੇ ਲੱਗ ਰਿਹਾ ਹੁਣ ਮ, ਉਹ ਕਰਨ ਉਹਦੇ ਹਾੜੇ ਕੱਢਣ ਲੱਗ ਰਿਹਾ।
ਉਹ ਕੀ ਪਤਾ ਇਹਨਾਂ ਨੇ ਚੋਰੀਓਂ ਖਾ ਲਏ ਹੁਣ, ਟਾਲਾਂ ਕਰਦੇ ਹੁਣ, ਤੈਨੂੰ ਕੀ ਪਤਾ ਹੈ?
ਆਹੋ ਖਾ ਲੈ,
ਇਹ ਤਾਂ ਇੱਕ ਗੱਲ ਹੈ ਇਹਨਾਂ ਦੀ ਅੰਦਰੋਂ, ਮੈਨੂੰ ਤਾਂ ਐਂ ਲੱਗਦਾ ਹੈ।
ਬਿਲਕਦਾ ਫਿਰਦਾ ਰੋਟੀ ਨੂੰ, ਇਹ ਰੋਟੀ ਨੂੰ ਲੱਗ ਰਿਹਾ ਬਿਲਕਣ।
ਨਹੀਂ ਹੁਣ ਫਿਰ ਤੂੰ ਰੋਟੀ ਪਕਾ ਕੇ ਜਾਏਂਗੀ, ਫਿਰ ਲੇਟ ਨਹੀਂ ਹੋ ਜਾਏਂਗੀ ਤੂੰ?
ਕੋਈ ਨਾ ਬਿੰਦਰ ਲੇਟ ਵਗ ਜੂੰਗੀ, ਕੰਮ ਤਾਂ ਹੁਣ ਕਰਕੇ ਹੀ ਜਾਊਂਗੀ, ਉਹ ਤਾਂ ਹੁਣ ਬਹਿ ਗਈ।
ਫਿਰ ਕਰਕੇ ਜਾਏਂਗੀ। ਤੂੰ ਉਹਨੂੰ ਵੀ ਕਹੇ ਭਾਈ, ਕਿਹਨੂੰ ਕਹੇ ਕਰਾ ਕੰਮ ਕਰੇ ਤੂੰ।
ਕੰਮ ਕਰਾਊਗਾ ਤਾਂ ਹਾੜੇ ਕੱਢਣ ਲੱਗ ਰਿਹਾ ਤੇ
ਉਹਦਾ ਕਹਿੰਦਾ ਸੀ ਮੈਂ ਆਪਦੀ ਪਸੰਦ ਦੀ ਕਰਾਉਂਗਾ, ਆਪਦੀ ਪਸੰਦ ਦੀ ਤੂੰ ਕੰਮ ਵੀ ਕਰਾਵੇ।
ਹਾੜੇ ਕੱਢਣ ਲੱਗ ਰਿਹਾ, ਪੈਰੀ ਹੱਥ ਲਾਉਣ ਲੱਗ ਰਿਹਾ ਤੇ ਵੀ ਕੰਮ ਕਰੇ।
ਅੱਛਾ ਕੀ ਕਹਿੰਦੀ ਫਿਰ ਉਹ?
ਉਹ ਤਾਂ ਕਹਿੰਦੀ ਮੈਂ ਕੋਈ ਨਹੀਂ ਕਰਦੀ, ਮੈਂ ਤਾਂ ਕਹਿੰਦੀ ਆ ਬੈਠੀ ਆ, ਪੂਜ ਲੋ ਕਹਿੰਦੀ ਮੈਨੂੰ ਬੈਠੀ ਨੂੰ।
ਹਾਂ ਅੱਛਾ ਚੱਲ ਤੂੰ ਐਂ ਕਰ, ਰੋਟੀ ਪਕਾ, ਤੂੰ ਪਾ ਕੇ ਦੇ ਮੈਨੂੰ। ਬਣਾ ਲਈ ਰੋਟੀ ਜਾਂ ਪਾ ਲਿਆ?
ਹਾਂ, ਰੋਟੀ ਬਣੀ ਪਈ ਆ,
ਕੋਈ ਨਾ ਲੈ ਉਹਨੂੰ ਕਹਿਣਾ ਮੈਂ ਖਾ ਲੂ, ਤਾਂ ਬਸ਼ਰਮ ਜਿਹਾ ਜਿਹਾ ਹੈਗਾ ਹੈਗਾ ਭਾਈ, ਆਪਾਂ ਨੂੰ ਤਾਂ ਢਿੱਡ ਭਰਨੀ ਪਊਗਾ।
ਚੱਲ ਮੈਂ ਕਹੀ ਨਹੀਂ ਉਹਨੂੰ।
ਹਾਂ ਲੈ ਭਾਈ ਸੁਣ ਲੈ, ਕਮਾਲ ਹੋਈ ਪਈ ਆ ਜੰਮੀ ਸਾਲੀ ਹੱਦੋਂ ਬਾਹਰ ਹੋ ਗਿਆ ਹੈਂ। ਮੇਰਾ ਸਾਲਾ ਆਪ ਤਾਂ ਰੋਟੀ ਕਿੱਥੋਂ ਖਾਊਗਾ, ਮੈਨੂੰ ਤਾਂ ਦੇਈ ਖੜਾ, ਆਪ ਨਹੀਂ ਮਿਲਦੀ ਉਹਨੂੰ ਤਾਂ। ਉਹ ਕਹਿੰਦੇ ਵੀ ਇਹ ਕਹਿ ਰਹੀ ਤੇ ਆਏ ਆ, ਵੀ ਇਹ ਕਹਿ ਰਹੀ ਤੇ ਆਏ ਆ। ਮੇਰਾ ਸਾਲਾ ਕੁੱਛੜ ਚ ਵੜ ਜਾਣਾ। ਮੈਂ ਕਿਹਾ ਓਏ ਬਾਈ ਇਹ ਅੱਜ ਕੱਲ੍ਹ ਦੀਆਂ ਨੇ ਜਿਹੜੀਆਂ, ਇਹ ਰੋਟੀ ਐ ਨਹੀਂ ਦਿੰਦੀਆਂ ਹੈਗੀਆਂ, ਰੋਟੀ ਨਹੀਂ ਦਿੰਦੀਆਂ ਇਹ ਹੈਂ। ਵੀ ਭਾਈ ਮਾੜਾ ਮੋਟਾ ਇਹਨੂੰ ਉਦੋਂ ਤਾਂ ਭੈਣ ਦਾ ਖਸਮ ਤੀਜੇ ਦਿਨ ਸੁਨਾਮ ਲੈ ਜਾ ਕਰੇ ਉਹਨੂੰ ਕਵਾਉਣ ਕੁਲਚੇ, ਵੀ ਨਾ ਭਾਈ ਇਹਨੂੰ ਸੁਧਾਰ ਲੈ ਸੁਧਾਰ ਲੈ, ਵੀ ਬਾਲਾ ਫੇਰੀ ਦਾ ਨਹੀਂ ਹੁੰਦਾ ਹੈਗਾ। ਉਹ ਨਹੀਂ ਦੀਦੀ ਮੇਰੇ ਪਸੰਦ ਦੀ ਕਾਹਨੂੰ, ਸਾਰਾ ਘਰ ਪੱਟਤਾ ਉਹ ਕੁੜੀ ਦੀ, ਦੇਖ ਥੂ ਥੂ ਕਰਾਤੀ ਸਾਰੇ ਪਿੰਡ 'ਚ। ਮੇਰੇ ਸਾਲੇ ਭਾਲਦੇ ਨੇ ਜ਼ਮੀਨਾਂ ਵਾਲੇ ਰੋਟੀ ਤੇ ਸਾਲੇ ਤੁਸੀਂ ਟੁੱਕ ਦਿੰਦੇ ਨਾ ਚਾਰ ਹੀ ਕੁੱਟਦੇ ਹੋ। ਇਹ ਭਾਅ ਦੇ ਰਿਸ਼ਤੀ ਕਰਾਉਣਾ ਤੁਹਾਡੇ ਨਾਲ ਰਿਸ਼ਤੀ, ਸਾਲੇ ਜ਼ਮੀਨ ਦੇ ਹੋਏ ਨੇ। ਲੈ ਭਾਈ ਕੁੜੀਏ ਗੱਲ ਸੁਣ,
ਹਾਂ ਬਾਪੂ, ਕੀ ਹੈ?
ਮੈਂ ਤਾਂ ਭਾਈ ਕਹਿੰਦੀ ਮੇਰੀ ਗੱਲ ਸੁਣ ਖੜੀ ਹੋ ਕੇ ਮਾੜੀ ਜੀ।
ਕੀ ਗੱਲ ਸੁਣਾ ਤੇਰੀ ਹੁਣ?
ਹਾਂ ਤੂੰ ਐਂ ਦੱਸ ਵੀ ਤੈਂ ਆਪਦਾ ਆਹ ਕੰਮ ਜਾਂ ਸੁਧਾਰਨਾ ਕਿ ਤੇਰੇ ਮਾਂ-ਬਾਪ ਨੂੰ ਬੁਲਾਉਣਾ ਪਊਗਾ?
ਬਾਪੂ, ਮੇਰਾ ਪਹਿਲੀ ਸਿਰ ਦੁਖੀ ਜਾਂਦਾ ਗਾ, ਸਾਰੇ ਟੱਬਰ ਨੂੰ ਤੂੰ ਤਪਾਇਆ ਪਿਆ ਗਾ।
ਤੇਰਾ ਤਾਂ ਭਾਈ ਸਿਰ ਰੋਜ਼ ਹੀ ਦੁਖੀ ਜਾਂਦਾ ਹੈ। ਤੂੰ ਮਾੜੀ ਮੋਟੀ ਉਮਰ ਦੀ ਲਿਹਾਜ਼ ਵੀ ਕਰ ਵੀ ਐਂ ਬੋਲਦੀ ਹੈਗੀ।
ਕੀ ਕੀ ਲਿਹਾਜ਼ ਕਰਾਂ ਬਾਪੂ ਮੈਂ ਉਮਰ ਦੀ? ਹੁਣ ਤੱਕ ਹੁਣ ਤੱਕ ਲਿਹਾਜ਼ ਹੀ ਕਰਦੀ ਆਈ ਹਾਂ ਮੈਂ ਉਮਰ ਦੀ।
ਹੋਰ ਕੀ ਲਿਹਾਜ਼ ਕਰੀਏ ਹੁਣ ਤੱਕ ਤੈਂ? ਤੂੰ ਸਿੱਧੀ ਹੋ ਕੇ ਦੱਸ ਦੇ ਵੀ ਤੂੰ ਆਪਦੇ ਮਾਂ-ਬਾਪ ਨੂੰ ਆਪ ਬੁਲਾਏਂਗੀ, ਤੂੰ ਪੇਕੇ ਜਾਏਂਗੀ? ਨਹੀਂ ਮੈਂ ਉਹਨੂੰ ਕਹਾਂ ਰਵੀ ਨੂੰ ਬਈ ਭਾਈ ਆਪਦੇ ਨੂੰ ਮਾਂ-ਬਾਪ ਨੂੰ ਬੁਲਾ।
ਕਿਉਂ ਪੇਕੇ? ਕਿਉਂ? ਮੈਂ ਤਾਂ ਪੇਕੇ ਜਾਂਦੀ ਨਹੀਂ, ਮੈਂ ਤਾਂ ਇੱਥੇ ਹੀ ਰਹੂੰਗੀ। ਮੈਂ ਕਿਉਂ ਪੇਕੇ ਜਾਵਾਂ?
ਕਿਉਂ ਜਾਵੇਂਗੀ ਨਹੀਂ ਗੀ? ਆਹ ਕੰਮ ਕਰਕੇ ਹੁਣ ਤੇ ਸਾਰੇ ਟੱਬਰ ਦਾ ਕਲੇਸ਼ ਪਾ ਰੱਖਿਆ ਹੈਗਾ।
ਤੂੰ ਆਪਦੀ ਕੁੜੀ ਦਾ ਘਰ ਵਸਾ ਲੈ, ਤੂੰ ਤਾਂ ਮੇਰੇ ਘਰ ਉਹ- ਉਹ ਉਜਾੜਨ ਨੂੰ ਫਿਰਦਾ ਹੈਗਾ।
ਆਪਦੀ ਕੁੜੀ ਦਾ ਘਰ ਤਾਂ ਹੀ ਬਸੂਗਾ ਜੇ ਤੂੰ ਕਿਸੇ ਕੰਮ ਲੱਗੇਂਗੀ ਕਿਸੇ। ਤੂੰ ਤਾਂ ਕੰਮ ਨਾ ਤਾਂ ਉਹਦਾ ਘਰ ਬਸਣ ਦਿੰਦੀ ਆ, ਨਾ ਤੂੰ ਪੜ੍ਹਾਈ ਕਰਨ ਦਿੰਦੀ ਹੈਗੀ।
ਤੁਹਾਡੇ ਹੁੰਦਾ ਕੰਮ ਹੀ ਕਰਦੀ ਆਈ ਆ ਮੈਂ ਸਾਰੇ।
ਕਿਹੜਾ ਕੰਮ ਟੱਕਾ ਤੋੜਿਆ ਤੈਂ?
ਬਥੇਰੇ ਬਥੇਰੇ ਕਰ ਲਏ।
ਲੈ ਉਹਨੂੰ ਨੀ ਜਲੂਆ ਪਿਆ, ਕਿੱਦੇ ਖਵਾਈ ਤਾਂ ਰੋਟੀ ਉਹ ਕੁੜੀ ਨੇ, ਹੁਣ ਹੱਥ ਫੂਕ ਕੇ ਗਈ ਆ ਉਹ, ਹੁਣ ਗਈ ਆ ਕਾਲਜ ਹੱਥ ਫੂਕ ਕੇ ਉਹ।
ਹੁਣੀ ਹਟੀਆਂ ਕਰਨ। ਹੁਣੀ ਬਾਪੂ ਹੁਣੀ ਹਟੀਆਂ ਕਰਨ ਨੂੰ ਤਾਂ ਸਾਰਾ ਕਰਦੀ ਆਈ ਆ ਮੈਂ।
ਹਾਂ ਕਰਦੀ ਆਈ ਆ। ਮੈਂ ਤਾਂ ਇਹੀ ਗੱਲ ਕਹਿਣਾ ਵੀ ਜੋ ਤਾਂ ਆਪਦੇ ਪੇਕਿਆਂ ਨੂੰ, ਆਪਦੇ ਮਾਂ-ਬਾਪ ਨੂੰ ਬੁਲਾ ਭਾਈ, ਅਸੀਂ ਗੱਲ ਕਰੀਏ ਉਹਦੇ ਨਾਲ।
ਕਿਉਂ ਬੁਲਾਵਾਂ ਮੈਂ? ਨਾ ਮੈਂ ਬੁਲਾਵਾਂ ਨਾ ਮੈਂ ਜਾਵਾਂ।
ਨਹੀਂ ਮੈਂ ਉਹਨੂੰ ਕਹਿਣਾ ਅੱਜ ਕੰਜਰ ਨੂੰ, ਮਾੜਾ ਮੋਟਾ ਸ਼ਰਮ ਲਾ ਰੱਖੀ ਉਹਨੇ ਵੀ ਨਾ ਤੂੰ ਆਖੇ ਲੱਗੇ ਹੋ, ਕੁੜੀ ਦੇ ਸਰਾਣੇ ਚੜਦੇ ਨੇ। ਕੁੜੀ ਕੀ ਕਹਿੰਦੀ ਆ ਤੁਹਾਨੂੰ, ਉਹਨਾਂ ਨੂੰ ਪੜਨ ਤਾਂ ਦੇ ਦਿਓ।
ਸਾਰੇ ਪਵਾ- ਪਵਾੜੀ ਯਾਰ ਤਾਂ ਕੁੜੀ ਹੈਗੀ, ਸਾਰੇ ਕਲੇਸ਼ ਤਾਂ ਉਹਨੇ ਪਾਏ ਨੇਗੇ।
ਉਹਨੇ ਕੀ ਕਲੇਸ਼ ਪਾਇਆ? ਉਹਨੇ ਕੀ ਕਲੇਸ਼ ਪਾਇਆ?
ਕੱਢ ਦੋ ਪਰ ਕੱਢ ਦੋ ਉਹਨੂੰ, ਵਿਆਹ ਕੇ ਸਾਰਾ ਸਿਆਪਾ ਖਤਮ ਹੋਊਗਾ।
ਅੱਛਾ ਤੂੰ ਤਾਂ ਐਂ ਕਹਿੰਦੀ ਆ ਵੀ ਬਸ ਉਹਨੂੰ ਕੱਢ ਦੇ, ਮੈਨੂੰ ਮਗਰੋਂ ਖੁੱਲ ਖੇਡਾਂ ਹੋ ਜਾਣ ਹੈ।
ਕਿਉਂ ਹੋਣੀ ਤੇ ਮੇਰਾ ਮੇਰਾ ਤਾਂ ਘਰ ਹੀ ਹੈ।
ਕਿ ਉਹਨੇ ਪੜ੍ਹਨਾ ਨਹੀਂ ਹੈਗਾ, ਉਹਨੇ ਉਹਨੇ ਪੜ੍ਹਾਈ ਨਹੀਂ ਕਰਨੀ ਹੈਗੀ।
ਬਥੇਰਾ ਪੜ੍ਹ ਲਿਆ ਬਾਪੂ ਉਹਨੇ, ਹੁਣ ਬਹੁਤ ਪੜ੍ਹ ਲਿਆ।
ਬਥੇਰਾ ਕਿਉਂ ਪੜ੍ਹ ਲਿਆਗਾ? ਹੁਣ ਜੇ ਨਹੀਂ ਤੂੰ ਨਹੀਂ ਪੜ੍ਹੀ, ਉਹਨੂੰ ਤਾਂ ਪੜ੍ਹ ਲੈਣ ਦੇ। ਤੂੰ ਹਰੇਕ ਗੱਲ ਪਿੰਡ 'ਚ ਵੀ ਉਹਦੀ ਥੂ ਥੂ ਕਰਾਈ ਫਿਰਦੀ ਆ ਕਿ ਸਾਡੀ ਕੁੜੀਆਂ ਆਏ ਆ, ਸਾਡੀ ਕੁੜੀਆਂ ਆਏ ਆ। ਨਾ ਤੂੰ ਮੈਨੂੰ ਸਿੱਧਾ ਬੋਲਦੀ ਆ, ਨਾ ਤੂੰ ਉਹਨੂੰ ਸਿੱਧਾ ਬੋਲਦੀ ਆ।
ਤੁਹਾਨੂੰ ਮੈਂ ਹੀ ਬੁਰੀ ਲੱਗਦੀ ਹਾਂ ਇਕੱਲੀ ਬਸ।
ਕਿਉਂ ਬੁਰੀ ਲੱਗਦੀ? ਤੂੰ ਕੰਮ ਹੀ ਬੁਰੇ ਵਾਲੇ ਕੰਮ ਕਰਦੀ ਐ। ਤੂੰ ਕੰਮ ਸਿੱਧੇ ਕਰੇ, ਸਾਨੂੰ ਕਾਹਨੂੰ ਬੁਰੀ ਲੱਗੇ ਤੂੰ? ਤੂੰ ਤਾਂ ਸਿਰ ਲਪੇਟ ਕੇ ਰੋਜ਼ ਹੀ ਪੈ ਜਾਣੀ ਐ। ਉਧਰ ਉਹ ਤੜਕੇ ਰੋਟੀ ਭੁੱਖਾ ਮਰਿਆ, ਉਹ ਕੁੜੀ ਹੁਣ ਪਕਾ ਕੇ ਕਾਲਜ ਗਈ ਆ ਰੋਟੀ ਲਾ ਕੇ।
ਜੇ ਬਿਮਾਰ ਆ ਤਾਈਓ ਪਈਆਂ, ਮੈਂ ਕਿਹੜਾ ਜਾਣ ਕੇ ਪਈਆਂ।
ਕਾਹਨੂੰ ਆ ਬਿਮਾਰ ਭਾਈ, ਉਹਨੇ ਸਿਰ ਚੜਾ ਲਈ ਪਹਿਲੀ ਆਉਂਦੀ, ਮਗਰ ਹੁਣ ਇਹ ਕੰਮ ਹਿਸਾਬ 'ਚ ਨਹੀਂ ਆਉਂਦਾ ਹੈਗਾ। ਮੈਂ ਬਥੇਰਾ ਪਿੱਟਿਆ ਉਹਨੂੰ ਮੇਰੇ ਸਾਲੇ ਨੂੰ ਵੀ ਨਾ ਓਏ ਨਾ ਓਏ ਨਾ। ਤੂੰ ਭਾਈ ਗੱਲ ਸੁਣ ਲਿਆ ਸੁਣ ਲੈ, ਨਹੀਂ ਮੈਂ ਉਹਨੂੰ ਕਹਿਣਾ ਕੰਜਰ ਨੂੰ ਵੀ ਤੂੰ ਉਹਦੇ ਮਾਂ-ਬਾਪ ਨੂੰ ਬੁਲਾ ਲੈ, ਨਹੀਂ ਮੈਂ ਮੇਰੇ ਸਾਲੇ ਨੂੰ ਦੋਨਾਂ ਨੂੰ ਘਰੋਂ ਕੱਢ ਦੂੰਗਾ।
ਤੂੰ ਕਰ ਲੈ ਕਰ ਲੈ ਜਿਹੜਾ ਹੁੰਦਾ ਤੂੰ ਕਰ ਲੈ।
ਹਾਂ ਕੋਈ ਨਹੀਂ, ਫਿਰ ਤੁਹਾਨੂੰ ਕਰਕੇ ਦਿਖਾਉਂ, ਤੁਸੀਂ ਝਾਕੋਗੇ ਲੈ ਪਤਾ ਲੱਗੂ ਤੁਹਾਨੂੰ।
ਕਰ ਲੈ ਕਰ ਲੈ ਕਰ ਲੈ ਕੋਈ ਨਾ, ਕਰ ਲੈ ਕਰ ਲੈ।
ਹਾਂ ਕੋਈ ਨਹੀਂ ਕੋਈ ਨਹੀਂ, ਮੈਂ ਕਰੂੰ ਫਿਰ ਕਰੂੰਗਾ। ਇਹਨਾਂ ਚਾਂਬਲੇ ਫਿਰਦੇ ਨੇ ਕਿਵੇਂ ਇਹ।
ਆਹ ਬੁੜੇ ਨੇ ਅੱਡ ਲਹੂ ਪੀਤਾ ਪਿਆ ਮੇਰਾ, ਰੋਜ਼ ਆ ਕੇ ਮੇਰੇ ਸਿਰ ਤੇ ਖੜ ਜਾਂਦਾ, ਬੋਲਣ ਲੱਗ ਜਾਂਦਾ ਹੈਗਾ ਵੀ ਉਹ ਕੁੜੀ ਨੂੰ ਕਹਿ ਲੈ, ਉਹ ਕੁੜੀ ਨੂੰ ਤਾਂ ਕੁਛ ਕਹਿੰਦਾ ਨਹੀਂ ਹੈਗਾ। ਸਦਾ ਮੇਰੇ ਮਗਰ ਪੈ ਰਹਿਣਾ ਚੌਵੀ ਘੰਟੇ ਵੀ ਤੂੰ ਆਹ ਕਰ ਤੂੰ ਆਹ ਕਰ। ਉਹ ਮਹਾਰਾਣੀ ਚਮਲਾ ਰੱਖੀ ਹੈਗੀ ਵਾਧੂ ਦੀ।
ਉਹ ਤਾਂ ਕਿੱਧਰ ਚੱਕ ਲਿਆ ਹੁਣ ਮਾਰੀ ਜਾਂਦਾ ਕੱਪੜਾ ਜਿਹਾ ਤੇ।
ਉਹ ਵੀ ਆਪ ਯਾਰ ਮੈਂ ਤਾਂ ਖੇਤ ਜਾ ਕੇ ਆਉਂਦਾ ਗੇੜਾ ਮਾਰਨਾ, ਮੈਂ ਕਿਹਾ ਚੱਲ ਬਹਾਨੇ ਨਾਲ ਕੱਪੜਾ ਮਾਰਨਾ, ਕਈ ਦਿਨ ਹੋ ਗਏ ਰੇਤਾ ਬਾਹਲਾ ਪੈ ਰਿਹਾ ਸੀਗਾ।
ਨਾ ਤੂੰ ਤਾਂ ਖੇਤ ਨਿਕਲ ਜਾਏਗਾ ਭਾਈ, ਘਰੇ ਫਿਰ ਮੇਰਾ ਕੀ ਹਿੱਲਾ ਬਣੇ।
ਆ ਤੈਨੂੰ ਕੀ ਹੋ ਗਿਆ ਹਿੱਲੇ ਨੂੰ?
ਹਾਂ ਉਹਨੂੰ ਕਿਹਾ ਸੀਗਾ, ਉਹ ਤਾਂ ਸਿੱਧੇ ਪੁੱਠੇ ਹੀ ਬੋਲਦੀ ਆ, ਲੈ ਕੋਈ ਸਿੱਧੇ ਮੂੰਹ ਗੱਲੇ ਨਹੀਂ ਕਰਦੀ ਹੈਗੀ।
ਤੇ ਫਿਰ ਉਹਨੂੰ ਬੁਲਾ ਕੇ ਲੈਣਾ ਕੀ ਹੈ ਤੈਂ?
ਉਹ ਲੈਣਾ ਕੀ ਹੁਣ, ਐ ਤਾਂ ਘਰੇ ਤਾਂ ਬੋਲੀ ਜਾਊਗਾ।
ਬੋਲਿਆ ਜੋ ਪਈ ਆ ਪਈ ਰਹਿਣ ਦੇ, ਮੈਂ ਨਹੀਂ ਬੁਲਾਈ ਸਵੇਰੇ ਦੀ ਉਹ, ਤੂੰ ਵੀ ਪੰਗੇ ਲੈ।
ਤੈਂ ਖਾ ਲਈ ਰੋਟੀ ਕਿ ਨਾ?
ਮੈਂ ਕਿੱਥੇ ਖਾ ਲਈ ਰੋਟੀ ਅਜੇ? ਬਣਾ ਗਈ ਤੈਂ?
ਹਾਂ ਤੇ ਤੂੰ ਰੋਟੀ ਤਾਂ ਖਾ ਲੈ, ਮੈਂ ਤਾਂ ਖਾ ਲਈ, ਮੈਂ ਤਾਂ ਆਪ ਪਾ ਕੇ ਖਾ ਲਈ ਬਾਈ, ਉੱਥੋਂ ਪਾ ਕੇ ਖਾ ਲਾ ਤੂੰ।
ਖਾ ਲਈ? ਚੱਲ ਕੋਈ ਨਾ ਖਾ ਲੈਣਾ ਮਾੜਾ, ਮੈਂ ਖੇਤ ਗੇੜਾ ਮਾਰਿਆ ਮੈਂ ਪਹਿਲਾਂ।
ਮੈਂ ਤਾਂ ਭਾਈ ਤੂੰ ਗੱਲ ਸੁਣ ਲੈ ਮੇਰੀ, ਮੈਂ ਤਾਂ ਉਹਨੂੰ ਵੀ ਕਿਹਾ ਸੀਗਾ ਵੀ ਤੂੰ ਆਪਦੇ ਪੇਕੀ ਵਗ ਜਾ ਭਾਈ ਜੇ ਐਂ ਕੰਮ ਕਰਨਾ।
ਹਾਂ ਹਾਂ ਹਾਂ।
ਮੈਂ ਵੀ ਤੈਨੂੰ ਇਹੀ ਗੱਲ ਕਹਿਣਾ ਵੀ ਤੂੰ ਆਪਦੇ ਪੇਕੇ ਸਹੁਰਿਆਂ ਨੂੰ ਫੋਨ ਲਾ।
ਉਹ ਫੋਨ ਲਾ ਕੇ ਕੀ ਕਰਾਂਗੇ, ਉਹ ਕਿਹੜਾ ਸੁਣਦੇ ਨੇ, ਇਹੋ ਜਿਹੀ ਉਹ ਨੇ।
ਉਹ ਕਿਹੜਾ ਇਹਨੂੰ ਸਮਝਾਉਂਦੇ ਨਾ ਆਉਣ ਉਹ, ਉਹਨੂੰ ਕਿਹੜਾ ਪਤਾ ਨਹੀਂ ਸਾਡੀ ਕੁੜੀ ਕਿਹੀ ਜੀ ਹੈ।
ਉਹ ਤੂੰ ਕਹਿ ਤਾਂ ਸਕਦਾ ਉਹਨਾਂ ਦੇ ਦਿਮਾਗ 'ਚ ਤਾਂ ਕਹਿ ਸਕਦਾ ਭਾਈ ਤੁਹਾਡੀ ਕੁੜੀ ਦੀ ਮਾੜਾ ਮੋਟਾ ਗੱਲਬਾਤ ਕੋਈ ਸੁਣੋ, ਇਹਨੂੰ ਸਮਝਾਓ ਕੋਈ, ਇੰਨਾ ਤਾਂ ਕਹਿ ਸਕਦਾ ਤੂੰ।
ਉਹ ਵੀ ਉਹ ਵੀ ਵੀਹ ਵਾਰੀ ਕਿਹਾ ਯਾਰ, ਵੀਹ ਵਾਰੀ ਕਿਹਾ, ਉਹ ਕੋਈ ਸੁਣਦੇ ਨੇ?
ਹਾਂ ਉਹ ਕਾਹਨੂੰ ਕਿਹਾ ਬਾਈ ਤੈਂ, ਕਾਹਨੂੰ ਕਿਹਾ?
ਉਹ ਕਿਹਾ ਯਾਰ, ਉਹ ਵੀ ਇਹੋ ਜਿਹੇ ਕੰਜਰ, ਕਾਹਨੂੰ ਗਾਲਾਂ ਕਢਾਉਣਾ ਤੜਕੀ ਉਸੋਂ ਤੜਕੀ। ਤੂੰ ਰਹਿਣ ਦੇ, ਪਈ ਆ ਪਈ ਰਹਿਣ ਦੇ, ਕਾਹਨੂੰ ਪੰਗੇ ਛੇੜਨਾ।
ਫਿਰ ਬਾਈ ਪਈ ਐਂ ਤਾਂ ਨਹੀਂ ਜਰੀ ਜਾਂਦੀ ਯਾਰ, ਐਂ ਤਾਂ ਕੁਛ ਨਾ ਕੁਛ ਕਹਿਣੀ ਪਊ ਕੰਮ ਨੂੰ ਤਾਂ ਫਿਰ।
ਫਿਰ ਤੂੰ ਐਂ ਕਰ, ਭੂਆ ਨੂੰ ਕਰ ਫੋਨ, ਉਹ ਵਿਚੋਲੇ ਨੂੰ ਫੋਨ ਕਰਨੀ, ਵਿਚੋਲਾ ਆਪੇ ਗੱਲ ਕਰੂ ਆ ਕੇ ਇਹਦੇ ਨਾਲ ਉਹਦੇ ਮਾ
ਜਮਾ ਜਲੂਸ ਕੱਢ ਦੋ, ਜਲੂਸ ਕੱਢ ਦੋ ਮੇਰੇ ਸਾਲਿਓ, ਜਮਾ ਜਲੂਸ ਕੱਢ ਦੋ। ਪਹਿਲਾਂ ਤੇਰੀ ਭੂਆ ਨੂੰ ਕਹੂੰ, ਫਿਰ ਉਹ ਵਿਚੋਲਿਆਂ ਨੂੰ ਕਹੂੰ, ਐਂ ਖੰਡਿਆ ਦੋ ਸਾਰਾ ਵੀ ਇਹਨਾਂ ਦੇ ਘਰੇ ਝੱਜੂ ਪੈ ਰਿਹਾ ਹੈ।
ਫਿਰ ਪਤਾ ਲੱਗੇ, ਪਤਾ ਲੱਗੂਗਾ ਅਗਲੇ ਨੂੰ, ਆ ਕੇ ਗੱਲ ਕਰਨਗੇ।
ਹਾਂ ਪਤਾ ਲੱਗੇ। ਤੂੰ ਤੂੰ ਆਪਦੇ ਸਹੁਰਿਆਂ ਨੂੰ ਫੋਨ ਕਰ ਲੈ, ਉਹਨਾਂ ਨੂੰ ਵਿੱਚ ਕਿਉਂ ਲੈਣਾ ਹੈਗਾ? ਹੁਣ ਵਿਚੋਲਾ ਸਾਰੀ ਉਮਰ ਦਾ ਹੀ ਹੁੰਦਾ ਹੁਣ।
ਵਿਚੋਲਾ ਉਹ ਛਾਂਪ ਪਾਉਣ ਵਾਸਤੇ ਦੀ ਇਕੱਲਾ ਛਾਂਪ
ਉਹ ਸਾਂਪ ਕੀ ਹੁਣ ਅਗਲਾ ਚੱਲ ਖਾ ਕਰਾਤਾ ਕਿ ਵਿੱਚ ਵੜਿਆ ਹੋਇਆ ਅਗਲਾ।
ਵਿੱਚ ਬੜਾ ਹੀ, ਫਿਰ ਪਤਾ ਲੱਗੂਗਾ ਅਗਲੇ ਨੂੰ, ਉਹ ਦੱਸੂਗਾ ਤੇ ਮੈਂ ਉਹਨਾਂ ਨੂੰ ਦੱਸੂ ਜਾ ਕੇ ਮਾੜਾ ਮੋਟਾ।
ਲੈ ਹੁਣ ਤੇਰੇ ਨਹੀਂ ਅਗਲੇ ਦੇ ਬੰਦੇ ਦੇ ਵਿੱਚ ਵੜਿਆ ਹੁੰਦਾ ਭਈ ਇਹੋ ਜਿਹਾ ਹੋਊਗਾ।
ਫਿਰ ਹੁਣ ਕੀ ਕਰੀਏ ਦੱਸ ਇਹਦਾ, ਫਿਰ ਕੀ ਕਰੀਏ ਕੀ?
ਉਹ ਤਾਂ ਤੈਂ ਆਉਣ ਸਾਰ ਚਮੜਾ ਲਈ ਇਹ।
ਚਲੋ ਉਹਨੂੰ ਮੈਂ ਯਾਰ ਕੀ ਕਿਹਾ ਉਹਨੂੰ ਦੱਸ, ਮੈਂ ਤਾਂ ਬਥੇਰਾ ਤੇਰੇ ਸਾਹਮਣੇ ਕਿੰਨਾ ਬੋਲਦਾ, ਜੇ ਸੁਣੇ ਕਿਸੇ ਦੀ ਫੇਰ ਹੀ ਹੈ।
ਹਾਂ
ਹੈ ਹੀ ਇਹੀ ਜਿਹੀ ਹੈ ਜੋ ਸ਼ੁਰੂ ਤੋਂ ਇਹੀ ਜਿਹੀ ਆ ਉਹ, ਉਹਦੇ ਮਾਪਿਆਂ ਨੂੰ ਵੀ ਪਤਾ, ਤਾਂ ਹੀ ਤਾਂ ਆਉਂਦੇ ਨਹੀਂ ਹੈਗੇ ਉਹ, ਵੀ ਇਹਨੇ ਕਿਹੜਾ ਸਮਝਣਾ।
ਉਹ ਤੂੰ ਫੋਨ ਲਾ ਕੇ ਕਹਿ ਤਾਂ ਸਕਦਾ ਉਹਨਾਂ ਨੂੰ, ਮਾੜਾ ਮੋਟਾ ਸਮਝਾ ਸਕਦਾ ਤੂੰ।
ਉਹ ਫੋਨ ਲਾ ਕੇ ਕੀ ਯਾਰ ਵੀਹ ਵਾਰੀ।
ਤਾਂ ਚੱਕਦਾ ਮੋਟਰਸਾਈਕਲ ਕਿ ਮੈਂ ਚੱਲਿਆ ਵੀ ਮੈਨੂੰ ਇੱਥੇ ਘਰੇ ਛੱਡ ਜਾਣਾ ਤੂੰ ਬਈ, ਮੈਂ ਕੀ ਕਰਾਂ ਫਿਰ ਹੁਣ?
ਹੂੰ ਉਹ ਤੂੰ ਨਾ ਬੋਲਿਆ ਕਰ ਯਾਰ, ਕੀ ਐਂ ਕਰ, ਮੈਂ ਜਾਣਾ ਖੇਤ, ਤੂੰ ਮੇਰੀ ਰੋਟੀ ਪਾ ਲੈ ਖੇਤ, ਤੂੰ ਆ ਜੇ, ਨਾਲੇ ਕਾਹਨੂੰ ਲੜਦੇ ਉਰੇ ਉੱਥੇ।
ਹਾਂ ਆ ਬਾਈ ਮੈਥੋਂ ਮੈਥੋਂ ਨਹੀਂ ਚੱਲਿਆ ਜਾਂਦਾ ਉੱਥੇ, ਕੁਛ ਮੈਨੂੰ ਬੋਲੂ ਉਹ ਰੋਟੀ ਪਾਉਂਦੇ ਨੂੰ। ਤੂੰ ਆਪਦੀ ਉਰੀ ਖਾ ਲੈ, ਮੈਥੋਂ ਨਹੀਂ ਤੇਰੇ ਗੁਲਗੁਲੇ ਗਲਗਲੇ ਆਉਂਦੇ ਹੈਗੇ।
ਉਹ ਨਾਲੇ ਤੂੰ ਖੇਤ ਆ ਜੀ, ਉੱਥੇ ਦੋ ਘੰਟੇ ਬਹਿ ਜਾਂਗੇ, ਉਰੇ ਇਹਨਾਂ ਲੜੀਆਂ ਨੇ ਬੁੜੀਆਂ ਵਰਗਾ ਤੂੰ ਹੋ ਰਿਹਾ।
ਉਹ ਮੈਂ ਤਾਂ ਆਪੇ ਦੇਖ ਲੂੰਗਾ, ਮੈਂ ਤੇਰੇ ਤੇ ਤਾਂ ਆਹ ਹੋ ਰਿਹਾ ਬੁੜੀਆਂ ਵਰਗਾ।
ਹੋਰ ਕੀ ਹੈ,
ਤੂੰ ਆਪ ਵੀ ਮਾੜਾ ਮੋਟਾ ਤੈਨੂੰ ਕਹੀ ਨਾ ਜੋ ਵੀ ਗੱਲ ਭਾਈ ਉਹਨਾਂ ਨੂੰ ਗੱਲ ਕਰ ਲੈ, ਤੂੰ ਉਹਨਾਂ ਨਾਲ ਗੱਲ ਕਰ ਲੈ ਆਪਦੇ ਸਹੁਰਿਆਂ ਨਾਲ। ਤੂੰ ਤਾਂ ਨਹੀਂ ਸਮਝਦਾ ਹੈਗਾ ਕਿਸੇ ਗੱਲ ਅਸਰ ਨਹੀਂ ਪੈਂਦਾ।
ਉਹ ਕਰੀ ਆ ਯਾਰ,
ਤੂੰ ਤਾਂ ਮਾਰ ਕੇ ਕੱਪੜਾ ਤੂੰ ਤਾਂ ਲੰਘ ਗਿਆ ਬਾਈ। ਤੂੰ ਉਹਨੂੰ ਭਾਈ ਨੂੰ ਮਾੜਾ ਮੋਟਾ ਉਹਨੂੰ ਕਹਿ ਦੇ, ਕੋਈ ਸਮਝਾ ਦੇ ਉਹਨੂੰ।
ਸੁਣ ਮੇਰੀ ਬੜੀ ਗਾਂ ਸੁਣਦੀ ਆ, ਤੂੰ ਹੋਰ ਕਲੇਸ਼ ਪਵਾਏਂਗਾ ਘਰੇ ਵਾਧੂ ਦਾ।
ਉਹ ਕੁੜੀ ਵਿਚਾਰੀ ਹੁਣ ਗਈ ਆ ਰੋਟੀਆਂ ਲਾ ਕੇ, ਲੈ ਹੁਣ ਲੇਟ ਹੋ ਗਈ ਉਹ। ਤੂੰ ਉਹ ਤੇ ਚੜ ਜਾਂਦੇ ਆ ਕਿ ਉਹ ਤੁਹਾਡੀ ਕੁੜੀ ਨੂੰ ਵਿਆਹ ਦੋ, ਵਿਆਹ ਦੋ, ਵਿਆਹ ਦੋ, ਲੈ ਉਹ ਉਹਦੇ ਉਹਨੂੰ ਲਾਈ ਜਾਂਦੇ ਆ ਉਹ।
ਚਲ ਉਹ ਤਾਂ ਕਰਨਾ ਹੀ, ਚੱਲ ਵਿਆਹ ਵੂਹ ਤਾਂ ਹੋ ਜੂ ਜਿਹੜਾ ਹੋਣਾ ਉਹ ਤਾਂ ਹੁਣ ਤੜਕੇ।
ਤੂੰ ਮਾੜਾ ਮੋਟਾ ਬਾਈ ਉਹਨੂੰ ਸਮਝਾ ਲੈ, ਤੂੰ ਆਪਣੇ ਸਹੁਰਿਆਂ ਨੂੰ ਫੋਨ ਲਾ ਕੇ ਗੱਲ ਕਰ ਵੀ ਇਹਨੂੰ ਸਮਝਾਓ ਭਾਈ। ਆਹੋ
ਚਲ ਮੈਂ ਤਾਂ ਕਹਿ ਦੂੰ, ਮੈਂ ਤਾਂ ਯਾਰ ਜਾਣਾ ਖੇਤ, ਰੋਟੀ ਪਾ ਲਈ ਮੇਰੀ ਦੇਖ, ਠੀਕ ਹੈ।
ਬਾਈ ਆਪਾਂ ਤਾਂ ਨਹੀਂ ਆਉਂਦੇ ਗੁਲਗੁਲੇ, ਤੂੰ ਭੈਣ ਦੇ ਚੱਕਿਆ ਮੋਟਰਸਾਈਕਲ ਤੁਰ ਪਿਆ, ਐਂ ਕਿ ਤੂੰ ਜੱਜ ਲੱਗਿਆ ਹੋਇਆ।
ਉਹ ਨਹੀਂ ਆਉਂਦੇ ਨਾ ਆਉਣ ਯਾਰ, ਨਹੀਂ ਆਉਂਦੇ ਨਾ ਆਉਣ ਪਰ ਯਾਰ, ਹੋਰ ਕੀ ਕਰਾਂ ਯਾਰ, ਮੈਂ ਵੀ ਉੱਥੇ ਕਲੇਸ਼ ਚੱਲਿਆ ਜਾਂਦਾ ਸੀ ਯਾਰ, ਰੋਜ਼ ਦਾ ਇਹੀ ਕੰਮ ਹੋ ਰਿਹਾ ਤੁਹਾਡਾ ਤਾਂ।
ਇਹ ਸਾਲਿਆਂ ਨੇ ਤਪਾ ਰੱਖਿਆ ਲੈ। ਇਹ ਭੈਣ ਦਾ ਡੀਸੀ ਬਣਿਆ, ਕਹਿੰਦਾ ਮੈਂ ਤੈਨੂੰ ਲਿਆਉਣਾ ਨਾਨ ਮੈਂ। ਤੂੰ ਸਾਲਿਆ ਉਹਨੂੰ ਸਮਝਾ ਦੇ ਮਾੜਾ ਮੋਟਾ ਹੈਂ, ਉਹਨੂੰ ਸਮਝਾ, ਆਪਣੇ ਸਹੁਰਿਆਂ ਨੂੰ ਫੋਨ ਲਾ ਲਿਆ। ਉਹਨਾਂ ਦਾ ਭੈਣ ਦਾ ਡਰਦਾ ਉਹਨਾਂ ਦਾ ਤਾਂ ਨਾ ਉਹਨਾਂ ਨਾਲ ਗੱਲ ਕਰਦਾ। ਤੇਰੀ ਭੂਆ ਨੇ ਕਿਹਦੇ ਤੇਰੇ ਵਿਚੋਲੇ ਨੂੰ ਫੋਨ ਕਰ ਦੂ ਵੀ ਜਮਾ ਝੱਜੂ ਪਾ ਦੇ ਤੂੰ। ਸਾਲਾ ਵਿਚੋਲੇ ਦਾ ਹੋਇਆ, ਵਿਚੋਲਾ ਸਾਰੀ ਉਮਰ ਦਾ ਹੁੰਦਾ ਹੈਗਾ। ਤੈਨੂੰ ਰਿਸ਼ਤਾ ਕਰਾਤਾ, ਤੈਨੂੰ ਕਿਹੜਾ ਕਰਦਾ ਦੀ ਡੋਲਾ ਅਗਲਾ ਉਹ ਦੱਬ ਘੁੱਟ ਕੇ ਉਹਨਾਂ ਨੇ ਰਿਸ਼ਤਾ ਕਰਾਤਾ।
ਹੈ
ਹੁਣ ਸਾਰ ਚਮਲਾ ਲਈ ਇਹਨੇ ਬਾਈ, ਚਮਲਾ ਲਈ। ਹੁਣ ਭਾਲਦਾ ਨਾਨ ਇਹਨਾਂ ਤੋਂ। ਮੇਰੇ ਸਾਲ ਨੂੰ ਬਥੇਰਾ ਸਮਝਾਇਆ ਵੀ ਭਾਈ ਇਹਨੂੰ ਮਾੜਾ ਜਿਹਾ ਕਾਬੂ ਰੱਖ, ਉਹ ਕੁੜੀ ਤੇ ਆ ਚੜਦੀ ਹੈ ਆ ਕਿ ਇਹਦਾ ਰਿਸ਼ਤਾ ਕਰ ਦੋ, ਇਹਦਾ ਰਿਸ਼ਤਾ ਕਰ ਦੋ। ਵੀ ਤੈਨੂੰ ਰਿਸ਼ਤਾ ਕੀ ਕਹਿੰਦਾ ਵੀ ਪੜ੍ਹ ਲੈਣ ਦੇ ਉਹਨੂੰ, ਪੜ੍ਹ ਲੈਣ ਦੇ ਪੂਰਾ, ਉਹ ਤੇ ਆ ਚੜਦਾ ਹੈਗਾ। ਕਾਹਨੂੰ ਮੇਰਾ ਸਾਲਾ ਤੀਵੀਂ ਦਾ ਗੁਲਾਮ। ਚੱਲ ਭਾਈ ਮਰਨ ਦੇ ਭੁੱਖਾ ਮੈਥੋਂ ਨਹੀਂ ਨਾਣ ਨੂਣ ਜਾਂਦੇ ਇਹਨੂੰ ਉੱਥੇ।